ਇਹ ਬੱਚਾ ਬੜਾ ਖਤਰਨਾਕ ਸੱਪ ਆ, ਕਾਲਾ ਮੰਬਾ।
ਅੱਛਾ।
ਮੈਂ ਇਹਨੂੰ ਫੜਨ ਲੱਗਿਆ, ਇੱਕ ਵਾਰੀ ਮੈਂ ਗੰਦੇ ਨਾਲੇ 'ਚ ਡਿੱਗਿਆ ਵਾਂ।
ਇੱਕ ਵਾਰੀ ਨਹੀਂ ਬਾਬਾ ਜੀ, ਤੁਸੀਂ ਕਿੰਨੀ ਵਾਰੀ ਡਿੱਗੇ ਹੋ, ਦੱਸ ਇੱਕ ਵਾਰੀ ਰਹੇ ਹੋ।
ਹੈਂ?
ਹਾਂ।
ਤੇ ਬੱਚਾ, ਅੱਜ ਤੇਰੇ ਵਾਸਤੇ ਜੋਗੀ ਇੱਕ ਬੜੀ ਖਾਸ ਆਈਟਮ ਲੈ ਕੇ ਆਇਆ ਵਾ, ਮਣਕਾ ਲੈ ਕੇ ਆਇਆ ਵਾਂ।
ਅੱਛਾ ਮਣਕਾ, ਬਾਬਾ ਜੀ ਮੈਂ ਮਣਕਾ ਤੁੜਵਾਉਣਾ ਨਹੀਂ ਤੁਹਾਡੇ ਕੋਲੋਂ। ਅੱਛਾ, ਇੱਕ ਨਾ ਮੇਰਾ ਭਰਾ, ਉਹਦੇ ਸੱਪ ਲੜ ਗਿਆ ਤੇ ਉਹਦਾ ਕੋਈ ਦੱਸੋ, ਕੋਈ ਕੀ ਲਾਈਏ ਉੱਤੇ?
ਤੇ ਬੱਚਾ, ਸੱਪ ਕਿਹੜਾ ਲੜ ਗਿਆ ਉਹਦੇ?
ਉਹ Ludo ਵਾਲਾ ਨਹੀਂ ਹੁੰਦਾ ਜਿਹੜਾ 99 ਤੇ ਡੰਗ ਮਾਰਦਾ, ਉਹ ਲੜਿਆ।
ਨਾ, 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 ਸਾਡਾ 20 ਸਾਲ ਦਾ ਤਜਰਬਾ ਵਾ ਪੁੱਤ, ਜਿੰਨੀ ਦੇਰ Ludo ਤੇ 1.5 ਲੀਟਰ ਵਾਲੀ ਪੈਪਸੀ ਨਾ ਲੱਗੀ ਹੋਵੇ, ਸੱਪ ਡੰਗ ਹੀ ਨਹੀਂ ਮਾਰਦਾ।
ਹਾਂ, ਇਹੀ ਗੱਲ ਆ ਫਿਰ, ਉਹਨਾਂ ਨੇ ਲਾਈ ਸੀ 1.5-1.5 ਲੀਟਰ ਦੀ ਬੋਤਲ ਲਾਈ।
ਇਹ ਉਹਦੇ ਜੂਏ ਵਾਲਾ ਸੱਪ ਲੜਿਆ।
ਸੱਪ ਮੰਗ ਪੱਤਾ ਖੇਡਦਾ, ਜੂਏ ਵਾਲਾ ਲੜਿਆ।
ਤੁਸੀਂ ਸਾਦਾ Ludo ਖੇਲੋ, ਕਦੀ ਵੀ ਸੱਪ ਨਹੀਂ ਲੜੂ 99ਆਂ ਤੇ। ਜਾ, ਤੈਨੂੰ ਨੁਸਖਾ ਹੀ ਦਿੱਤਾ ਈ ਇੱਕ।
ਸਾਦਾ ਮਤਲਬ ਜੂਆ ਨਹੀਂ ਲਾਉਣਾ?
ਜੂਆ ਨਾ ਲਾਓ, ਫੇਰ ਨਹੀਂ ਤੁਹਾਨੂੰ 99ਆਂ ਤੇ ਡੰਗ ਵੱਜੂਗਾ। ਫੇਰ ਤੁਹਾਨੂੰ ਅੱਗੇ ਪੌੜੀਆਂ ਪੌੜੀਆਂ ਮਿਲਣਗੀਆਂ ਹਰ ਪਾਸੇ।
ਬਾਬਾ ਜੀ।
ਮੰਜ਼ਿਲਾਂ ਆਸਾਨ ਹੋ ਜਾਣਗੀਆਂ। ਜਾ, ਜੋਗੀ ਨੇ ਕਹਿ ਦਿੱਤਾ ਇੱਕ ਵਾਰੀ।
ਓਏ ਨਿੱਕੇ, ਆ ਲਿਆ, ਉਰੇ ਆ ਯਾਰ। ਆ ਕੀ ਪੱਕਾ ਕੋਈ ਘਰ, ਬਾਬੇ ਨੂੰ ਰੋਟੀ ਖਵਾ ਦਈਏ।
ਜਾ ਬੱਚਾ, ਜੋਗੀ ਨੂੰ ਰੋਟੀ ਖਵਾਏਂਗਾ, ਤੇਰੀਆਂ ਆਸ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਬੜਾ ਭਾਗ ਵਾਲਾ, ਤੇਰਾ ਮੱਥਾ ਦੱਸਦਾ ਬੱਚਾ, ਤੂੰ ਬੋਟੀਆਂ ਦੀ ਕੌਲੀ ਭਰ ਕੇ ਲਿਆਏਂਗਾ।
ਬਾਬਾ ਜੀ, ਤੁਸੀਂ ਮੱਥੇ ਤੋਂ ਹਿਸਾਬ ਲਾਉਂਦੇ ਹੋ ਨਾ?
ਇਹ ਮੱਥਾ ਭਾਗ ਹੁੰਦਾ ਵਾ। ਖਮੀਰੀ ਰੋਟੀ ਮਿਲ ਜੂ ਨਾਲ।